ਤੁਸੀਂ ਦੇਖ ਰਹੇ ਹੋ SAMANA HULCHAL NEWS। ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇੱਕ ਸਕੀਮ ਚਲਾਈ ਹੈ ਕਿ ਵੀ ਜਿਹੜੇ ਪੁਰਾਣੇ ਸੂਏ ਸਨ, ਉਹ ਪੁਰਾਣੇ ਸੂਇਆਂ ਨੂੰ ਸ਼ੁਰੂ ਕੀਤਾ ਜਾਵੇ ਤੇ ਜਿਹੜੇ ਖਰਾਬ ਸਨ ਉਹਨਾਂ ਨੂੰ ਨਵਿਆਂ ਦੀ ਰਿਪੇਅਰ ਕੀਤੀ ਗਈ ਹੈ ਤੇ ਰਿਪੇਅਰ ਤੋਂ ਬਾਅਦ ਬਹੁਤੇ ਕਿਸਾਨਾਂ ਨੂੰ ਪਾਣੀ ਮਿਲ ਵੀ ਰਿਹਾ ਤੇ ਕੁਝ ਸਰਕਾਰੀ ਬਾਬੂ ਜੋ ਆਪਣੇ ਕਹਿ ਸਕਦੇ ਹਾਂ ਨਹਿਰੀ ਵਿਭਾਗ ਦੇ ਚਹੇਤਿਆਂ ਨੂੰ ਪਾਣੀ ਅੱਗੇ ਨਹੀਂ ਜਾਣ ਦੇ ਰਹੇ। ਗੱਲ ਕਰਦੇ ਹਾਂ ਪਿੰਡ ਲਾਲਗੜ੍ਹ ਪਿੰਡ ਦੀ, ਜਿੱਥੇ ਕਿ ਵੀ ਕੁਝ ਕਿਸਾਨਾਂ ਨੂੰ ਇੱਕ ਸਾਲ ਤੋਂ ਪਾਣੀ ਨਹੀਂ ਮਿਲ ਰਿਹਾ ਤੇ 6 ਮਹੀਨੇ ਤੋਂ ਉਹਨਾਂ ਕਿਸਾਨ ਭਰਾਵਾਂ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਦਰਖਾਸਤਾਂ ਦਿੱਤੀਆਂ ਹੋਈਆਂ ਹਨ ਕਿ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ ਤਾਂ ਜੋ ਕਿ ਵੀ ਜ਼ਮੀਨ ਦਾ ਪਾਣੀ, ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੋਇਆ ਹੈ ਕਿ ਵੀ ਜ਼ਮੀਨੀ ਪਾਣੀ ਖਤਮ ਨਾ ਹੋਵੇ ਤੇ ਵੀ ਨਹਿਰੀ ਪਾਣੀ ਦੇ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਤਾਂ ਜੋ ਜ਼ਮੀਨੀ ਪਾਣੀ ਬਚਾਇਆ ਜਾ ਸਕੇ ਤੇ ਬਚਿਆ ਰਹੇ। ਤੇ ਹੁਣ ਤੁਹਾਨੂੰ ਗੱਲਬਾਤ ਵੀ ਕਰਾਵਾਂਗੇ ਕਿਸਾਨ ਭਰਾਵਾਂ ਨਾਲ ਕਿ ਵੀ ਉਹਨਾਂ ਨੂੰ ਕਿੰਨੇ ਟਾਈਮ ਤੋਂ ਪਾਣੀ ਨਹੀਂ ਮਿਲ ਰਿਹਾ ਤੇ ਕਿੰਨੇ ਟਾਈਮ ਤੋਂ ਉਹਨਾਂ ਨੇ ਦਰਖਾਸਤਾਂ ਦਿੱਤੀਆਂ। ਹੁਣ ਗੱਲ ਕਰਦੇ ਹਾਂ ਭਰਾ ਨਾਲ ਕਿ ਵੀ ਕਿੰਨੇ ਟਾਈਮ ਤੋਂ ਪਾਣੀ ਨਹੀਂ ਮਿਲ ਰਿਹਾ, ਕੀ ਮਾਮਲਾ ਤੇ ਕੀ ਉਹਨਾਂ ਨੇ ਕਦੋਂ ਦੀ ਦਰਖਾਸਤ ਦਿੱਤੀ ਹੋਈ ਹੈ। ਤੇ ਜਦੋਂ ਅੱਜ ਵੀ ਉਹਨਾਂ ਨੇ ਜੇਈ ਸਾਹਿਬ ਨਾਲ ਗੱਲ ਕੀਤੀ ਸੀ, ਜੇਈ ਸਾਹਿਬ ਨੇ ਐਦਾਂ ਅਣਗੌਲਿਆ ਕਰਤਾ ਜਿਵੇਂ ਕੋਈ ਉਹਦੇ ਨਾਲ ਬਹੁਤ ਹੀ ਵੱਡਾ ਸਰਕਾਰੀ ਬਾਬੂ ਲੱਗਿਆ ਨਾ। ਉਹਨਾਂ ਦੇ ਸੀਨੀਅਰ ਅਧਿਕਾਰੀਆਂ ਨਾਲ ਵੀ ਕਰਾਂਗੇ ਜਿਹੜੇ ਜੇਈ ਸਾਹਿਬ ਨੇ ਕਿ ਵੀ ਜ਼ਿਮੀਂਦਾਰ ਭਰਾਵਾਂ ਦੀ ਗੱਲ ਸੁਣਨ ਤੋਂ ਆਨਾਕਾਨੀ ਕਰਤਾ ਤੇ ਇੱਥੇ ਤੱਕ ਵੀ ਆਖ ਦਿੱਤਾ ਤੁਸੀਂ ਜਿੱਥੇ ਜਾਣਾ ਜਾਓ ਤੇ ਜੋ ਕਰਨਾ ਸਾਡੇ ਤੇ ਕਾਰਵਾਈ ਕਰ ਲਓ। ਗੱਲ ਕਰਦੇ ਹਾਂ ਕਿਸਾਨ ਭਰਾਵਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਭਰਾ ਜੀ, ਤੁਹਾਡਾ ਨਾਮ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ਤੁਹਾਨੂੰ ਅੱਜ ਪਤਾ ਲੱਗਿਆ ਕਿ ਵੀ ਸਾਨੂੰ ਆ ਮੀਡੀਆ ਵਾਸਤੇ ਤੁਸੀਂ ਨੇ ਬੁਲਾਇਆ ਕਿ ਵੀ ਤੁਹਾਨੂੰ ਆਹ ਕਿ ਵੀ ਤੁਸੀਂ ਨੇ ਨਹਿਰੀ ਵਿਭਾਗ ਨੂੰ 6 ਮਹੀਨੇ ਤੋਂ ਦਰਖਾਸਤਾਂ ਵੀ ਦਿੱਤੀਆਂ ਹੋਈਆਂ ਨੇ ਤੇ ਇੱਕ ਸਾਲ ਤੋਂ ਪਾਣੀ ਵੀ ਨਹੀਂ ਮਿਲ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਲਾਲਗੜ੍ਹ ਪਿੰਡ ਦੇ ਵਿੱਚ ਜਿੱਥੋਂ ਪੁਰਾਣਾ ਸੂਆ ਸੀ, ਉਹ ਦਿਖਾ ਵੀ ਦਿੰਦੇ ਹਾਂ ਕੈਮਰਾਮੈਨ ਨੂੰ ਕਿ ਵੀ ਦਿਖਾ ਸਕਦੇ ਹੋ ਕਿ ਦੇਖੋ ਕਿ ਵੀ ਉਹ ਸੂਏ ਦੀ ਕੋਈ ਰਿਪੇਅਰ ਨਹੀਂ ਹੋਈ, ਉਹਦੇ ਵਿੱਚ ਵੱਡੇ ਵੱਡੇ ਦਰਖਤ ਲੱਗੇ ਹੋਏ ਨੇ ਤੇ ਕਈ ਥਾਵਾਂ ਤੋਂ, ਕਈ ਥਾਵਾਂ ਤੋਂ ਨਹੀਂ, ਸੈਂਕੜੇ ਥਾਵਾਂ ਤੋਂ ਟੁੱਟਿਆ ਹੋਇਆ, ਜਦ ਕਿ ਲਾਲਗੜ੍ਹ ਤੋਂ ਇੱਕ ਨਵਾਂ ਸੂਆ ਬਣਾ ਦਿੱਤਾ ਗਿਆ ਤੇ ਪੁਰਾਣੇ ਸੂਏ ਨੂੰ ਵੀ ਚੱਲਦਾ ਨਹੀਂ ਕੀਤਾ। ਉਹਦੇ ਅੱਗੇ ਸੈਂਕੜੇ ਕਿਸਾਨ ਭਰਾ ਨੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ। ਉਹਨਾਂ 'ਚ ਇੱਕ ਭਰਾ ਸਾਡੇ ਨਾਲ ਨੇ ਮਨਪ੍ਰੀਤ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕੀ ਮਸਲਾ, ਕੀ ਮਾਮਲਾ ਹੈ ਜੀ। ਹਾਂਜੀ ਮਨਪ੍ਰੀਤ ਜੀ, ਕਦੋਂ ਤੋਂ ਤੁਹਾਨੂੰ ਪਾਣੀ ਨਹੀਂ ਮਿਲ ਰਿਹਾ, ਨਹਿਰੀ ਪਾਣੀ?
ਸਾਨੂੰ ਨਾ ਜੀ ਪਹਿਲਾਂ ਇਹ ਸੂਆ ਇੱਥੋਂ ਫਤਿਹਪੁਰ ਤੋਂ ਆਉਂਦਾ ਸੀਗਾ ਜੀ, ਜੋ ਕਿ ਇਹਨਾਂ ਇੱਕ ਸਾਲ ਪਹਿਲਾਂ ਅੱਜ ਤੋਂ ਇਹ ਬੰਦ ਕਰਕੇ ਇਹਦੇ ਸੂਆ ਨਵਾਂ ਰਿਪੇਅਰ ਕਰਨਾ, ਕੰਸਟਰਕਸ਼ਨ ਕਰਨੀ ਸਟਾਰਟ ਕਰਤੀ ਜੀ। ਹੁਣ ਇਹ ਕਹਿੰਦੇ ਸੀ ਵੀ ਤੁਹਾਨੂੰ ਫਤਿਹਪੁਰ ਤੋਂ ਨਹੀਂ, ਤੁਹਾਡਾ ਇੱਧਰੋਂ ਪਸਿਆਣੇ ਤੋਂ ਆਏਗਾ, ਜੋ ਕਿ ਇੱਧਰੋਂ ਕੰਪਲੀਟ ਨਹੀਂ ਹੋਇਆ।
ਜੇ ਉਹ ਪਸਿਆਣੇ ਦਾ ਕਹਿੰਦੇ ਨੇ, ਪਸਿਆਣੇ ਵਾਲਾ ਸੂਆ ਤਾਂ ਹਲੇ ਤਾਂ ਉਹਦੇ ਵਿੱਚ ਸੈਂਕੜੇ ਥਾਵਾਂ ਤੋਂ ਟੁੱਟਿਆ ਹੋਇਆ ਤੇ ਉਹਦੀ ਕੋਈ ਰਿਪੇਅਰ ਵੀ ਨਹੀਂ ਹੋਈ।
ਹਾਂਜੀ, ਉੱਧਰੋਂ ਇਹ ਬਣਿਆ ਨਹੀਂ ਜੀ। ਹੁਣ ਇਹਨਾਂ ਨੇ ਕੀ ਕੀਤਾ, ਕੁਝ ਘਰਾਂ ਨੂੰ ਪਾਣੀ ਦੇਣ ਲਈ ਇੱਥੋਂ ਪਾਈਪ ਥੱਲੋਂ ਦੀ ਦੱਬ ਕੇ, ਮਤਲਬ ਇਲੀਗਲ ਵੇ ਨਾਲ ਥੱਲੋਂ ਦੀ ਦੱਬ ਕੇ ਇਹ ਉਹ ਟੈਂਪਰੇਰੀ ਉਹ ਸੂਏ 'ਚ ਪਾਇਆ ਜਿਹੜਾ ਹੁਣ ਨਵਾਂ ਬਣਾਇਆ, ਤੇ ਇਹ 4-5 ਘਰਾਂ ਨੂੰ ਪਾਣੀ ਜਾਂਦਾ, ਜਾ ਕੇ ਉਸ ਤੋਂ ਅੱਗੇ ਮਤਲਬ ਬੰਨ ਲਾਇਆ ਹੋਇਆ, ਬੰਦ ਕੀਤਾ ਹੋਇਆ ਪਾਣੀ ਵੀ ਉਸ ਤੋਂ ਅਗਲੇ ਘਰਾਂ ਨੂੰ ਨਾ ਜਾਏ।
ਨਵਾਂ ਸੂਆ ਬਣਿਆ ਜੀ। ਕਿ ਵੀ ਸੂਏ ਨੂੰ ਅੱਗੋਂ ਬੰਦ ਕਰ ਦਿੱਤਾ ਗਿਆ ਤੇ ਅੱਗੇ ਪਾਣੀ ਨਾ ਜਾਵੇ, ਬਸ ਇਹੀ ਕੁਝ ਆਪਣੇ ਚਹੇਤਿਆਂ ਨੂੰ ਹੀ ਪਾਣੀ ਦਿੱਤਾ ਜਾਵੇ।
ਹਾਂਜੀ, ਬੰਦ ਕੀਤਾ। ਹਾਂਜੀ, ਜਿਹੜੇ ਉਹ ਨੇ ਜੀ ਉਹ ਸੂਆ ਜਿਹੜਾ ਨਵਾਂ ਬਣਿਆ, ਉਹ ਤੁਸੀਂ ਚੱਲ ਕੇ ਦੇਖੋ, ਉਹਨਾਂ ਦੇ ਜਿਹੜੇ ਮੋਗੇ ਨੇ ਉਹਨਾਂ ਨੇ ਤੋੜ ਕੇ ਵੱਡੇ ਵੀ ਕਰ ਲਏ ਨੇ।
ਜਿਹੜੀ ਮੁੱਖ ਮੰਤਰੀ ਸਾਹਿਬ ਨੇ ਆਪਣਾ ਨੰਬਰ ਦਿੱਤੇ ਹੋਏ ਨੇ, ਪਰਸਨਲ ਨੰਬਰ ਦਿੱਤੇ ਹੋਏ ਨੇ, ਜੋ ਵੀ ਆਨਲਾਈਨ ਨੰਬਰ ਜੋ ਵੀ ਨੇ, ਉਹਨਾਂ ਦੇ ਤੁਸੀਂ ਗੱਲਬਾਤ ਕੀਤੀ ਹੈ?
ਹਾਂਜੀ ਹਾਂਜੀ, ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਨਾ ਆ, ਮੈਂ ਇਹ ਆ ਸਾਰੇ ਨੰਬਰ ਮਤਲਬ ਆਨਲਾਈਨ ਮੈਂ ਕੱਢੇ ਨੇ ਅੱਜ, ਅੱਠ ਅੱਠ ਕਾਲਾਂ ਕੀਤੀਆਂ, ਕਿਸੇ ਦਾ ਸੁੱਚ ਆਫ, ਕੋਈ ਚੱਕਦਾ ਨਹੀਂ, ਕੋਈ ਕੁਛ। ਆ ਸਾਰੇ
ਯਾਨੀ ਤੁਸੀਂ ਸਵੇਰ ਤੋਂ ਨੰਬਰ ਟਰਾਈ ਕਰ ਰਹੇ ਹੋ, ਕਿਸੇ ਬਾਬੂ ਨੇ ਤੁਹਾਡਾ ਕੋਈ ਨੰਬਰ ਨਹੀਂ ਚੱਕਿਆ?
ਨਹੀਂ, ਕੋਈ ਜਾਂ ਸੁੱਚ ਆਫ ਆਂਦਾ ਜਾਂ ਕੋਈ ਚੱਕਦਾ ਨਹੀਂ।
ਤੇ ਜਿਹੜੇ ਆਪਣੇ ਇੱਥੇ ਨਹਿਰੀ ਵਿਭਾਗ ਦੇ ਸਰਕਾਰੀ ਅਧਿਕਾਰੀ ਨੇ ਇੱਥੇ ਦੇ ਸਮਾਣੇ ਦੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕੋਈ?
ਹਾਂਜੀ, ਇੱਥੇ ਜੇਈ ਸਾਹਿਬ ਹੈਗੇ ਸੀਗੇ, ਉਹਨਾਂ ਨਾਲ ਹੋਈ ਗੱਲ। ਉਹ ਕਹਿੰਦੇ ਵੀ ਤੁਸੀਂ ਆਪਣਾ ਜੋ ਕਾਰਵਾਈ ਕਰਨੀ ਹੈ ਕਰ ਲਓ, ਅਸੀਂ ਆਪਣੀ ਮਰਜ਼ੀ ਨਾਲ ਚੱਲਾਂਗੇ।
ਉਹ ਜੇਈ ਦਾ ਕੀ ਨਾਮ ਹੈ ਉਹਨਾਂ ਦਾ, ਕੁਝ ਪਤਾ ਹੈ ਨਾਮ ਉਹਨਾਂ ਦਾ ਕੋਈ?
ਹਰਪ੍ਰੀਤ, ਹਰਪ੍ਰੀਤ ਹੈ ਜੀ ਸ਼ਾਇਦ।
ਹਰਪ੍ਰੀਤ ਹੈ ਜੇਈ ਦਾ ਨਾਮ, ਜਿਹਨੇ ਕਿ ਵੀ ਕਿਹਾ ਕਿ ਵੀ ਜੋ ਕਰਨਾ ਤੁਸੀਂ ਕਰ ਲਓ।
ਹਾਂਜੀ, ਬਿਲਕੁਲ ਬਿਲਕੁਲ ਜੀ। ਇਹ ਹੁਣ ਕੁਛ ਕੁ ਪਰਿਵਾਰ ਨੇ ਜੀ, ਉਹਨਾਂ ਨੂੰ ਪਾਣੀ ਜਾ ਰਿਹਾ, ਅੱਗੋਂ ਬੰਦ ਕੀਤਾ ਹੋਇਆ ਹੈ। ਤੇ ਕੁਛ ਕੁ ਪਰਿਵਾਰ ਨੇ ਜਿਨ੍ਹਾਂ ਨੂੰ ਪਾਣੀ ਜਾ ਰਿਹਾ, ਉਹਨਾਂ ਨੇ ਤੋੜ ਕੇ, ਸੂਆ ਬਣਿਆ ਕਦੋਂ ਤੇ ਉਹਨਾਂ ਨੇ ਤੋੜ ਕੇ ਆਪਣੇ ਮੌਕੇ 3 ਇੰਚੀ ਸਰਕਾਰ ਨੇ ਪ੍ਰੋਵੀਜ਼ਨ ਦਿੱਤੀ ਹੈ ਤੇ ਉਹਨਾਂ ਨੇ ਵੱਡੇ ਕਰ
ਕੀ ਮੰਗ ਕਰਦੇ ਹੋ ਤੁਸੀਂ ਹੁਣ, ਮੰਗ ਕੀ ਚਾਹੁੰਦੇ ਹੋ?
ਮੰਗ ਇਹੀ ਹੈ ਜੀ, ਇਹ ਜਿਵੇਂ ਦਾ ਜਿਵੇਂ ਬਣਿਆ ਰਹੇ, ਇਹ ਮੇਨਟੇਨ ਹੋਏ ਤੇ ਜਿੱਥੇ ਤੱਕ ਆਪਣਾ ਪੂਰਾ ਸਾਰਿਆਂ ਨੂੰ ਬਰਾਬਰ ਪਾਣੀ ਮਿਲੇ ਸਾਰਿਆਂ ਨੂੰ, ਮਤਲਬ
ਵੀ ਮੁੱਖ ਮੰਤਰੀ ਸਾਹਿਬ ਦੀ ਸਕੀਮ ਸਹੀ ਹੈ, ਪਰ ਉਹ ਕੁਛ ਹੀ ਲੋਕਾਂ ਤੱਕ ਸੀਮਿਤ ਹੋ ਕੇ ਰਹਿ ਗਈ ਹੈ, ਯਾਨੀ ਸਾਰਿਆਂ ਨੂੰ ਉਸ ਦਾ ਲਾਹਾ ਨਹੀਂ ਮਿਲ ਰਿਹਾ।
ਹਾਂਜੀ, ਲਾਹਾ ਨਹੀਂ ਮਿਲ ਰਿਹਾ।
ਤੇ ਨਾਲੇ ਅਸੀਂ ਇਹ ਵੀ ਸਰਕਾਰਾਂ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ ਕਿ ਵੀ ਜਿੱਥੇ ਜਿਹੜੇ ਸੂਏ ਦੀ ਉਹ ਜੇਈ ਸਾਹਿਬ ਗੱਲ ਕਰਦੇ ਨੇ ਕਿ ਵੀ ਤੁਹਾਨੂੰ ਉਹ ਸੂਏ ਚੋਂ ਪਾਣੀ ਦਿੱਤੇਗਾ, ਜਿਹੜੇ ਹਿਸਾਬ ਨਾਲ ਸੂਏ ਦੀ ਕੰਡੀਸ਼ਨ ਹੈ, ਤੁਸੀਂ ਆਪਣੇ ਕੈਮਰਾਮੈਨ ਨੂੰ ਕਹਾਂਗੇ ਕਿ ਵੀ ਉਹ ਦਿਖਾਣਗੇ ਵੀ ਜਿਹੜੇ ਸੂਏ ਦੀ ਇਸ ਹਿਸਾਬ ਦੀ ਕੰਡੀਸ਼ਨ ਹੈ, ਇਹ ਸੂਆ ਨਾ ਨਾ ਕਰਦੇ ਜੀ ਹਾਲੇ ਇੱਕ ਸਾਲ ਤੋਂ ਪਹਿਲਾਂ ਤਿਆਰ ਨਹੀਂ ਹੋ ਸਕਦਾ। ਤੁਸੀਂ ਦੇਖ ਰਹੇ ਹੋ ਸੂਏ ਦੇ ਵਿੱਚ ਬੇਰੀਆਂ, ਟਾਹਲੀਆਂ ਤੇ ਹੋਰ ਵੀ ਕਈ ਤਰ੍ਹਾਂ ਦੇ ਦਰਜਨਾਂ ਜੜੀ ਬੂਟੀਆਂ ਤੇ ਦਰਖਤ ਲੱਗੇ ਹੋਏ ਨੇ, ਜਦ ਕਿ ਮੁੱਖ ਮੰਤਰੀ ਸਾਹਿਬ ਦੇ ਹੁਕਮ ਨੇ ਕਿ ਵੀ ਹਰੇਕ ਸੂਏ ਖਾਲਾਂ ਨੂੰ ਸਾਫ਼ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਵੱਧ ਤੋਂ ਵੱਧ ਪਾਣੀ ਮਿਲੇ, ਜ਼ਮੀਨੀ ਪਾਣੀ ਬਚਿਆ ਰਹੇ ਤੇ ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਸੂਏ ਦਾ ਹਾਲ, ਇਹ ਸੂਏ ਦਾ ਹਾਲ ਜਿਸ ਤਰ੍ਹਾਂ ਦਾ ਹਾਲ ਹੈ, ਇਸ ਨੂੰ ਇੱਕ ਸਾਲ ਤੋਂ ਹੀ ਵੱਧ ਦਾ ਸਮਾਂ ਲੱਗੇਗਾ ਤਿਆਰ ਹੋਣ 'ਚ। ਕਦੋਂ ਕਦੋਂ ਇਸ ਦੀ ਰਿਪੇਅਰ ਹੋਏਗੀ, ਕਦੋਂ ਪਾਣੀ ਮਿਲੇਗਾ? ਜਦ ਤੱਕ ਤਾਂ ਕਿਸਾਨਾਂ ਦੀਆਂ ਹੁਣ ਪੌਦਾਂ ਤਿਆਰ ਨੇ ਤੇ ਇਹਨਾਂ ਦੀਆਂ ਲੇਬਰਾਂ ਵੀ ਆਈਆਂ ਹੋਈਆਂ ਨੇ ਤੇ ਭਰਾ ਨਾਲ ਗੱਲ ਕਰਾਂਗੇ ਕੀ ਕਹਿੰਦੇ ਨੇ।
ਹਾਂਜੀ, ਪਹਿਲਾਂ ਨਾ ਜੀ ਸਾਡਾ ਫਤਿਹਪੁਰ ਤੋਂ ਇਹਨਾਂ ਨੇ ਸਪਲਾਈ ਦਿੱਤੀ ਹੋਈ ਸੀ ਸਾਨੂੰ ਪਾਣੀ ਦੀ, ਜੋ ਕਿ ਬਿਲਕੁਲ ਸਾਡੇ ਨਾਲ ਹੈ। ਹੁਣ ਇਹਨਾਂ ਨੇ ਉੱਥੋਂ ਬੰਦ ਕਰਕੇ ਕਹਿੰਦੇ ਤੁਹਾਨੂੰ ਪਸਿਆਣੇ ਤੋਂ ਦੇਣੀ ਹੈ, ਜੋ ਕਿ ਇੱਥੋਂ 25 ਕਿਲੋਮੀਟਰ ਦੂਰ ਹੈ।
ਜਿਹੜਾ ਤੁਸੀਂ ਪਸਿਆਣੇ ਵਾਲਾ ਸੂਆ ਕਹਿ ਰਹੇ ਹੋ, ਉਹ ਆਹੀ ਸੂਆ ਹੈ?
ਉਹ ਇਹੀ ਸੂਆ ਹੈ ਜਿੱਥੋਂ ਇਹਨਾਂ ਨੇ ਸਾਨੂੰ ਹੁਣ ਸਪਲਾਈ ਦੇਣੀ ਹੈ ਤੇ ਇਹਦਾ ਇਹ ਹਾਲ ਹੈ।
ਇਹ ਸੂਏ ਦਾ ਹਾਲ ਵੀ ਦੇਖ ਸਕਦੇ ਹੋ ਕਿ ਵੀ ਕੀ ਸੂਏ ਦਾ ਹਾਲ ਹੈ ਤੇ ਕਦੋਂ ਇਹਨਾਂ ਨੂੰ ਕਿਸਾਨ ਭਰਾਵਾਂ ਨੂੰ ਪਾਣੀ ਮਿਲੇਗਾ। ਤੇ ਮੁੱਖ ਮੰਤਰੀ ਸਾਹਿਬ, ਇਹਦੀ ਵੀ ਜਾਂਚ ਕਰਵਾਈ ਜਾਵੇ, ਜਾਂਚ ਦਾ ਵਿਸ਼ਾ ਵੀ ਬਣਦਾ ਹੈ। ਕਿਹੜੇ ਸਰਕਾਰੀ ਬਾਬੂ ਨੇ ਅਣਗਹਿਲੀ ਕੀਤੀ, ਉਹਨਾਂ ਦੇ ਜਾਂਚ ਵੀ ਕੀਤੀ ਜਾਵੇ ਤੇ ਇਸ ਗੱਲ ਦੀ ਵਿਸ਼ੇਸ਼ ਗਠਨ ਕੀਤਾ ਜਾਵੇ ਕਿ ਕਿਹੜੇ ਬਾਬੂਆਂ ਦੀ ਨਲਾਇਕੀ ਕਾਰਨ ਕਿਸਾਨਾਂ ਨੂੰ ਖਮਿਆਜਾ ਭੁਗਤਣਾ ਪੈ ਰਿਹਾ ਹੈ।
ਇਹ ਜਿਹੜਾ ਜੀ ਆਪਣਾ ਪਸਿਆਣੇ ਵਾਲਾ, ਆਪਣਾ ਫਤਿਹਪੁਰ ਵਾਲਾ ਹੈੱਡ ਹੈ, ਇਹਦੇ ਤਾਂ ਬਿਲਕੁਲ ਉੱਪਰ ਅਸੀਂ ਬੈਠੇ ਆ। ਇੱਥੋਂ ਹੀ ਇਹਨਾਂ ਨੇ ਸਪਲਾਈ ਦੇ ਦੇਣੀ ਹੈ, ਇੱਥੋਂ ਹੀ ਪਾਣੀ ਚਲੇ ਜਾਣਾ। ਕਿੱਥੇ 25 ਕਿਲੋਮੀਟਰ ਤੋਂ ਪਹਿਲਾਂ ਇਹ ਸੂਆ ਬਣਾਉਣਗੇ, ਫਿਰ ਉੱਥੋਂ ਪਾਣੀ ਆਉਣਾ ਆਉਣਾ ਵੀ ਹੈ, ਪਹੁੰਚਣਾ ਵੀ ਹੈ ਸਾਡੇ ਤੱਕ, ਨਹੀਂ ਪਹੁੰਚਣਾ ਉਹ ਵੀ ਕੋਈ ਪਤਾ ਨਹੀਂ। ਪਰ ਹਜੇ ਤੱਕ ਤਾਂ ਬਣਿਆ ਹੀ ਨਹੀਂ, ਕੋਈ ਲੈਣਾ ਨਹੀਂ ਕੋਈ
ਇਹ ਸੂਆ ਜਿਹੜੇ ਹਿਸਾਬ ਦਾ ਬੰਦ ਹੈ ਭਰਾ ਜੀ, ਕਦੋਂ ਦਾ ਬੰਦ ਹੈ ਇਹ?
ਇਹ ਸਾਲ ਹੋ ਗਿਆ ਜੀ ਇਹਨਾਂ ਨੂੰ ਲੱਗੇ।
ਇੱਕ ਸਾਲ ਤੋਂ ਇਹ ਸੂਆ ਖੰਡਰ ਦੀ ਹਾਲਤ ਬਣਿਆ ਪਿਆ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਦੇਖ ਰਹੇ ਹੋ ਭਰਾ ਜੀ ਕਿ ਵੀ ਸੂਏ ਦੀ ਇਹ ਸੂਏ ਦੀ ਹਾਲਤ ਇੱਕ ਸਾਲ ਤੋਂ ਖੰਡਰ ਹਾਲਤ ਬਣੀ ਪਈ ਹੈ, ਜੋ ਕਿ ਖੰਡਰਨੁਮਾ ਬਣ ਚੁੱਕਾ ਹੈ, ਜਿਹਦੇ ਵਿੱਚ ਦਰਜਨਾਂ ਦਰਖਤ ਲੱਗੇ ਹੋਏ ਨੇ, ਕੋਈ ਸਾਫ਼ ਸਫਾਈ ਨਹੀਂ ਕੀਤੀ ਗਈ। ਇਹ ਸਰਕਾਰੀ ਬਾਬੂਆਂ ਦੇ ਨਲਾਇਕੀ ਦਾ ਖਮਿਆਜਾ ਕਿਸਾਨ ਭਰਾ ਭੁਗਤ ਰਹੇ ਨੇ, ਜਦ ਕਿ ਸੀਐਮ ਸਾਹਿਬ ਨੇ ਕਿਹਾ ਕਿ ਵੀ ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾਵੇ। ਕਦੋਂ ਨਹਿਰੀ ਪਾਣੀ ਮਿਲੇਗਾ? ਮੁੱਖ ਮੰਤਰੀ ਸਾਹਿਬ, ਇਹ ਸੂਏ ਦੀ ਜਾਂਚ ਕਰਵਾਈ ਜਾਵੇ ਤੇ ਜਿਹੜੇ ਬਾਬੂਆਂ ਦੇ ਨਲਾਇਕੀ ਉਹਨਾਂ ਦੀ ਜਾਂਚ ਵੀ ਕੀਤੀ ਜਾਵੇ। ਕੈਮਰਾਮੈਨ ਇਕਬਾਲ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਅੱਛਾ, ਬੋਲ। ਤੁਹਾਨੂੰ ਪਾਣੀ ਲੱਗਦਾ ਇਸੇ ਨਹਿਰ ਦਾ, ਸੂਏ ਦਾ ਪਾਣੀ?
ਉਹਨੇ ਖਾਲ ਖੂਲ ਵਾਹ ਛੱਡੇ ਨੇ ਯਾਰ, ਇਹ ਮੋਗੇ ਬੰਦ ਕਰ
ਪਾਣੀ ਲੱਗਦਾ।
ਫਤਿਹਪੁਰ।
ਇੱਧਰੋਂ ਇੱਟਾਂ ਕੱਢਤੀਆਂ ਨੇ, ਮਤਲਬ ਇੱਟਾਂ ਕੱਢਤੀਆਂ ਨੇ। ਬਿਲਡਰ ਹੁਣੀ ਲੰਘ ਕੇ ਗਿਆ ਨਾ, ਤੁਹਾਡੇ ਸਾਹਮਣੇ ਲੰਘੇ।
ਆਪਣਾ ਮੋਗਾ ਕਿਹੜੇ ਪਾਸੇ ਹੈ ਜੀ? ਤੇ ਹੁਣ ਇੱਥੇ ਹੀ ਬੰਨ ਗਏ ਆਪਾਂ, ਇਹੀ ਬੰਨ
ਨਹੀਂ, ਇੱਦਾਂ ਹੀ ਦੋ ਅੱਗੇ ਨੇ ਇਦਾਂ ਦੇ।
ਦੋ ਅੱਗੇ ਨੇ, ਜਿਹੜਾ ਮਾੜਾ ਮੋਟਾ ਨਿਕਲ ਰਿਹਾ ਇੱਥੋਂ, ਉਹ ਵੀ ਬੰਦ ਕੀਤਾ।
ਕਿ ਵੀ ਪਾਣੀ ਤੇ ਗੰਦਗੀ ਨਾਲ ਆ ਕਿ ਵੀ ਜਿਹੜਾ ਝਾੜ ਫੂਸ ਨੇ, ਇਹਦੇ ਨਾਲ ਰੋਕ ਲੱਗ ਗਈ ਇੱਥੇ। ਹਾਂ। ਕੀ ਕਹਿੰਦੇ ਹੁੰਦੇ ਤੁਸੀਂ ਇਹਨੂੰ? ਭਰਾ ਜੀ ਦਿਖਾਣ ਲੱਗਿਆ ਕਿ ਵੀ ਜਿਹੜਾ ਨਵਾਂ ਸੂਆ, ਜਿਹੜਾ ਤੁਹਾਨੂੰ ਪਿੱਛੇ ਸ਼ੋਟ ਦਿਖਾਇਆ ਸੀਗਾ, 1 ਕਿਲੋਮੀਟਰ ਦੀ ਦੂਰੀ ਤੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਨਵਾਂ ਜੋ ਸੂਆ ਹਾਲੇ ਕੁਝ ਹੀ ਦਿਨ ਹੋਏ ਨੇ ਤਿਆਰ ਹੋਏ ਨੂੰ, ਉਹਦੇ ਵਿੱਚ ਤੁਸੀਂ ਗੰਦਗੀ ਦੇਖ ਸਕਦੇ ਹੋ ਕਿ ਸਰਕਾਰੀ ਬਾਬੂਆਂ ਦੀ ਨਾਲਾਇਕੀ ਕਾਰਨ ਜੋ ਵਿੱਚ ਝਾੜ ਫੂਸ ਤੇ ਮਿੱਟੀ ਨਾਲ ਭਰੇ ਪਏ ਹਨ। ਇਹ ਮਿੱਟੀ ਗੰਦਗੀ ਤੇ ਡਾਫ ਲੱਗਣ ਨਾਲ ਅੱਗੇ ਜ਼ਿਮੀਂਦਾਰ ਭਰਾਵਾਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ। ਅਸੀਂ ਕੈਮਰਾਮੈਨ ਨੂੰ ਦਿਖਾਵਾਂਗੇ ਕਿ ਵੀ ਦਿਖਾਣ ਵਿੱਚ ਕਿੱਡੇ ਕਿੱਡੇ ਵੱਡੇ ਵਿੱਚ ਟਾਹਣੇ ਗਿਰੇ ਹੋਏ ਨੇ, ਮਿੱਟੀ ਨਾਲ ਭਰੇ ਹੋਏ ਨੇ। ਇਹੋ ਜਿਹੇ ਹਾਲਾਤ ਅੱਗੇ ਵੀ ਬਣੇ ਹੋਏ ਹਨ ਜੋ ਸਰਕਾਰੀ ਬਾਬੂ ਦੇਖ ਕੇ, ਜਿਹੜੇ ਵੀ ਬਾਬੂਆਂ ਨੇ ਸਰਕਾਰੀ ਇਹਨਾਂ ਨੇ ਤੇ ਜਿਨ੍ਹਾਂ ਨੇ ਕਰਨੀ ਹੈ, ਉਹਨਾਂ ਦੀ ਨਾਲਾਇਕੀ ਦਾ ਦੇਖ ਸਕਦੇ ਹੋ ਤੁਸੀਂ ਜਿਉਂਦਾ ਜਾਗਦਾ ਸਬੂਤ।
ਓਕੇ, ਡੱਕ ਦਿਓ ਜੀ ਉੱਤੇ।
ਤੁਸੀਂ ਦੇਖ ਰਹੇ ਹੋ ਲਾਲਗੜ੍ਹ ਤੋਂ ਆਉਂਦਾ ਬਾਹਮਣਾ ਫੀਡਰ ਸੂਏ ਦੇ ਹਾਲਾਤ ਜੋ ਗੰਦਗੀ ਨਾਲ ਭਰੇ ਪਏ ਹਨ, ਝਾੜੀਆਂ, ਫੂਸ, ਬੂਟੀਆਂ ਨਾਲ ਕੋਈ ਸਫਾਈ ਨਹੀਂ ਕੀਤੀ ਗਈ, ਜਦ ਕਿ ਅੱਗੇ ਪਾਣੀ ਦੀ ਡਾਪ ਲੱਗੀ ਪਈ ਹੈ ਤੇ ਪਾਣੀ ਕਿਸੇ ਪਾਸੇ ਵੀ ਨਹੀਂ ਪਹੁੰਚ ਰਿਹਾ। ਤੁਸੀਂ ਦੇਖ ਰਹੇ ਹੋ ਸੂਏ ਦੇ ਵਿੱਚ ਮਣਾਂ ਦੀ ਵਿੱਚ ਬੂਟੀਆਂ ਤੇ ਕੱਖ ਕੰਡੇ ਸਿੱਟੇ ਪਏ ਹਨ, ਕੋਈ ਸਫਾਈ ਨਹੀਂ ਕੀਤੀ ਗਈ ਹੈ। ਮੁੱਖ ਮੰਤਰੀ ਸਾਹਿਬ, ਇਸ ਦੀ ਵੀ ਜਾਂਚ ਕਰਵਾਈ ਜਾਵੇ ਜਿਹੜੇ ਜਿਹੜੇ ਬਾਬੂਆਂ ਨੇ ਸਰਕਾਰੀ ਨਾਲਾਇਕੀ ਵਰਤੀ ਗਈ ਹੈ। ਆਹ ਨੇ ਸਰਕਾਰੀ ਬਾਬੂਆਂ ਦੀ ਨਾਲਾਇਕੀ ਦੇ ਹਾਲ, ਜੋ ਹਾਲੇ ਤੱਕ ਇਹਨਾਂ ਨੇ ਕੋਈ ਸੂਏ ਦੀ ਸਾਫ਼ ਸਫਾਈ ਨਹੀਂ ਕਰਵਾਈ ਗਈ, ਜਦ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਹਦਾਇਤਾਂ ਨੇ ਕਿ ਖਾਲਾ ਸੂਏ ਬਿਲਕੁਲ ਸਾਫ਼ ਕੀਤੇ ਜਾਣ ਤਾਂ ਜੋ ਜ਼ਿਮੀਂਦਾਰ ਭਰਾਵਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਆਹ ਤੁਸੀਂ ਦੇਖ ਸਕਦੇ ਹੋ ਸਰਕਾਰੀ ਬਾਬੂਆਂ ਦੀ ਨਾਲਾਇਕੀ ਦਾ ਨਤੀਜਾ। ਇਹ ਹਨ ਸਰਕਾਰੀ ਬਾਬੂਆਂ ਦੀ ਨਾਲਾਇਕੀ ਦਾ ਨਤੀਜਾ, ਜੋ ਅੱਗੇ ਪਾਣੀ ਵੀ ਨਹੀਂ ਜਾ ਰਿਹਾ, ਅੱਗੇ ਜਾਮ ਲੱਗਾ ਹੋਇਆ ਹੈ। ਜਿੱਥੇ ਅੱਗੇ ਪਾਣੀ ਬੰਦ ਹੋ ਗਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਿਸੇ ਨਾ ਕਿਸੇ ਨੇ ਆਖਰ ਪਾਣੀ ਉਹ ਬੰਦ ਜ਼ਰੂਰ ਕੀਤਾ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਹਨ ਨਵੇਂ ਸੂਏ ਦੇ ਹਾਲਾਤ, ਤੁਸੀਂ ਦੇਖ ਰਹੇ ਹੋ, ਕੱਖ ਕੰਡੇ ਬੂਟੀਆਂ ਨਾਲ ਭਰੇ ਪਏ ਹਨ। ਮੁੱਖ ਮੰਤਰੀ ਸਾਹਿਬ, ਇਹਨਾਂ ਦੀ ਵੀ ਜਾਂਚ ਕਰਵਾਈ ਜਾਵੇ, ਜਿਹੜੇ ਜਿਹੜੇ ਬਾਬੂਆਂ ਦੀ ਇੱਥੇ ਸੂਇਆਂ ਤੇ ਨਿਗਰਾਨੀ ਸੀ ਤੇ ਜਿਨ੍ਹਾਂ ਨੇ ਇੱਥੇ ਦੇਖਭਾਲ ਕਰਨੀ ਸੀ ਬੇਲਦਾਰਾਂ ਨੇ। ਤੁਸੀਂ ਦੇਖ ਰਹੇ ਹੋ ਕਿ ਭਰੇ ਪਏ ਹਨ ਸੂਏ ਗੰਦਗੀ ਨਾਲ, ਅੱਗੇ ਪਾਣੀ ਤੇ ਵੀ ਜਾਮ ਲੱਗਾ ਹੋਇਆ ਹੈ।
ਇਹ ਤਾਂ ਚੱਲ।
ਇਹ ਹਨ ਨਵੇਂ ਸੂਏ ਦੇ ਹਾਲਾਤ, ਜੋ ਚੀਕ ਚੀਕ ਕੇ ਕੁਰਹਾ ਰਹੇ ਹਨ ਕਿ ਵੀ ਸੱਚਾਈ ਤੋਂ ਕੋਹਾਂ ਦੂਰ ਹਨ। ਇਹ ਹਨ ਅਸਲੀ ਸੱਚਾਈ, ਜੋ ਸਰਕਾਰੀ ਬਾਬੂ ਦੀ ਨਾਲਾਇਕੀ ਸਾਫ਼-ਸਾਫ਼ ਦੱਸ ਰਹੀ ਹੈ।
ਇਹਨੂੰ ਪੁੱਛਿਆ ਸਹੀ ਜਾਂਦੇ ਬਣਿਆ ਹੋਇਆ ਤੇ ਕਹਿੰਦਾ ਭੇਜਣ ਪਾਣੀ, ਕਹਿੰਦਾ ਫੇਰ ਮੈਂ ਕਿਹਾ ਤਾਂ ਬੰਨ ਲਾਇਆ। ਐਸਡੀਐਮ ਨੇ ਮੈਨੂੰ ਕਿਹਾ ਸੂਆ, ਮੈਂ ਕਿਹਾ ਜੀ ਬਣਿਆ ਹੈ, ਦਾਨੀਪੁਰ ਵਾਲੇ ਮੋਗੇ ਤੋਂ ਲੈ ਕੇ ਸਾਡੇ ਤੱਕ ਬਣਿਆ ਹੈ।
ਸੂਇਆਂ ਦੀ ਸਫਾਈ ਦਾ ਮੰਦਾ ਹਾਲ ਦੇਖ ਸਕਦੇ ਹੋ, ਸਰਕਾਰੀ ਬਾਬੂ ਦੇ ਨਾਲਾਇਕੀ ਦਾ ਹਾਲ।
ਉਹ ਵੀ ਇਹ ਬੰਨ ਮਾਰਿਆ ਹੋਇਆ ਸੀ ਪਿਛਲੇ ਮੋਗੇ ਵਾਲਿਆਂ ਨੇ।
ਪ੍ਰੀ ਜੀ।
ਇਹ ਨਾ ਜੀ, ਚਲੋ ਤੁਸੀਂ ਬੋਲੋ।
ਇਹ ਉਹ ਥਾਂ ਹੈ ਜਿੱਥੇ ਕਿ ਵੀ ਜੇਈ ਸਾਹਿਬ ਨੂੰ ਕਈ ਵਾਰ ਇਹਨਾਂ ਨੇ, ਕਿਸਾਨ ਭਰਾਵਾਂ ਨੇ ਸੁਨੇਹਾ ਵੀ ਲਾਇਆ ਕਿ ਵੀ ਸਾਨੂੰ ਪਾਣੀ ਦਿੱਤਾ ਜਾਵੇ। ਉਹਨੇ ਕਿਹਾ ਕਿ ਵੀ ਕੋਈ ਇੱਥੇ ਉਹਨਾਂ ਨੇ ਪਾਣੀ ਨਹੀਂ ਦਿੱਤਾ ਤੇ ਕਿਸਾਨ ਭਰਾਵਾਂ ਨੂੰ ਪਾਣੀ ਮਿਲਣ ਤੱਕ ਦਾ ਸਮਾਂ ਆ ਗਿਆ ਹੈ। ਫਸਲਾਂ ਸਿਰ ਤੇ ਖੜੀਆਂ ਨੇ, ਉਹਨਾਂ ਨੇ ਪੌਦ ਲਾਈ ਹੋਈ ਹੈ, ਪਾਣੀ ਦੀ ਝਾਕ 'ਚ ਖਲੋਤੇ ਹਨ ਕਿਸਾਨ ਭਰਾ, ਪਰ ਇਹਨਾਂ ਨੇ ਹਾਲੇ ਤੱਕ ਮੋਘੇ ਵੀ ਨਹੀਂ ਬਣਾਏ ਗਏ। ਆ ਤੁਸੀਂ ਦੇਖ ਸਕਦੇ ਹੋ, ਮੋਘੇ ਜਿੱਥੇ ਬਣਾਣੇ ਹਨ ਉਹ ਥਾਂ ਹਾਲੇ ਵੀ ਕੱਚੇ ਪਏ ਹਨ। ਹਾਂਜੀ ਮਨਪ੍ਰੀਤ ਜੀ, ਤੁਹਾਡੀ ਕੀ ਗੱਲ ਹੋਈ ਸੀ ਜੇਈ ਸਾਹਿਬ ਨਾਲ ਇਸ ਬਾਰੇ ਸਵੇਰੇ?
ਇਹ ਨਾ ਜੀ, ਜਿਹੜੇ ਜਿਨ੍ਹਾਂ ਦੇ ਪਿੱਛੇ ਮੋਘੇ ਹੈਗੇ ਨੇ ਜੀ, ਉਹਨਾਂ ਨੇ ਇੱਥੇ ਆਹ ਨੱਕਾ ਹਜੇ ਵੀ ਦਿਖਦਾ ਜੀ, ਇੱਥੇ ਇਹਨਾਂ ਨੇ ਬੰਨਿਆ ਹੋਇਆ ਸੀਗਾ ਵੀ ਸਾਡੇ ਤੱਕ ਪੂਰਾ ਪਾਣੀ ਆਏ, ਅਗਲਿਆਂ ਨੂੰ ਨਾ ਜਾਏ। ਇਹ ਆਪਣਾ ਇਹਦੇ ਤੋਂ ਅੱਗੇ ਹੈ ਜੀ, ਸਾਡੇ ਤੱਕ ਪਾਣੀ ਨਹੀਂ ਸੀ ਪਹੁੰਚਿਆ, ਇਹ ਬੰਨਿਆ ਹੋਇਆ ਸੀ ਇੱਥੇ। ਹੁਣ ਅਸੀਂ ਆਪ ਖੋਲ੍ਹਿਆ, ਉਹ ਹਲੇ ਵੀ ਦੇਖੋ ਉੱਥੇ ਤੁਸੀਂ ਇੱਟਾਂ ਹਲੇ ਵੀ ਬੰਨਿਆ ਹੋਇਆ। ਇਹ ਅਸੀਂ ਇੱਥੋਂ ਖੋਲ੍ਹਿਆ ਜੀ ਆਪ। ਜੇਈ ਸਾਹਿਬ ਨੂੰ ਸਵੇਰ ਦੇ 10 ਫੋਨ ਕਰ ਲਿਓਗੇ, ਉਹ ਕਹਿੰਦਾ ਵੀ ਤੁਸੀਂ
ਇੱਥੇ ਇਹਨਾਂ ਨੇ ਬੰਦ ਕਰਤਾ ਸੀ ਕਿ ਪਿਛਲੇ ਕਿਸਾਨਾਂ ਨੂੰ ਪਾਣੀ ਖੁੱਲਾ ਮਿਲੀ ਜਾਵੇ, ਤਾਂ ਜੋ ਅੱਗੇ ਕਿਸਾਨ ਭਰਾਵਾਂ ਤੱਕ ਪਾਣੀ ਨਾ ਪਹੁੰਚੇ।
ਜੀ ਬਿਲਕੁਲ। ਇਹ ਹੁਣ ਜੇਈ ਸਾਹਿਬ ਨੂੰ ਬਹੁਤ ਫੋਨ, ਸਵੇਰ ਦੇ 10 ਫੋਨ ਕਰਤੇ, ਉਹ ਕਹਿੰਦੇ ਵੀ ਇਹ ਮੇਰਾ ਕੰਮ ਨਹੀਂ ਹੈ, ਤੁਸੀਂ ਆਪਣਾ ਜੋ ਪ੍ਰੋਸੈਸ ਕਰਨਾ ਕਰ ਲਓ।
ਮਨਪ੍ਰੀਤ, ਜਿਹੜੇ ਮੈਂ ਇਹ ਬੰਨ ਲੱਗਾ ਹੋਇਆ ਸੂਏ ਦੇ ਵਿੱਚ, ਇਹ ਕਿਸ ਤਰ੍ਹਾਂ ਲੱਗਾ ਹੋਇਆ ਬੰਨ ਤੇ ਕੀ ਮਤਲਬ ਹੈ ਇਹਦਾ?
ਇਹ ਜਦੋਂ ਮੈਨੂੰ ਲੱਗਦਾ ਜੀ, ਜਦੋਂ ਸੂਆ ਬਣਿਆ ਨਾ ਜੀ, ਉਦੋਂ ਕਿਸੇ ਕਾਰਨ ਕਰਕੇ ਇਹਨਾਂ ਨੇ ਲਾਇਆ, ਪਰ ਪਾਣੀ ਛੱਡਤਾ, ਪਰ ਇਹਨਾਂ ਨੇ ਬੰਨ ਖੋਲ੍ਹਣਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਇਸ ਤੋਂ ਪਿੱਛੇ ਪਿੱਛੇ ਜਿੰਨੇ ਜੇਈ ਸਾਹਿਬ ਦੇ ਚਹੇਤੇ ਨੇ ਉਹਨਾਂ ਨੂੰ ਪਾਣੀ ਲੱਗਦਾ।
ਇਹ ਜਿਵੇਂ ਹੁਣ ਇਹ ਬੰਨ ਲੱਗਾ ਹੋਇਆ, ਅੱਗੇ ਹੁਣ ਇਹ ਸੈਂਕੜੇ ਕਿਸਾਨਾਂ ਦੀ ਜ਼ਮੀਨਾਂ ਨੇ, ਉੱਥੇ ਤੱਕ ਤਾਂ ਫਿਰ ਇਹ ਪਾਣੀ ਵੀ ਨਹੀਂ ਪਹੁੰਚ ਰਿਹਾ ਇਹਦਾ ਫਿਰ।
ਇਹ ਘੱਟੋ ਘੱਟ 3, 3.5, 4 ਕਿਲੋਮੀਟਰ ਤੱਕ ਸੂਆ ਬਣਿਆ ਹੋਇਆ ਹੈ।
ਪੱਕਾ ਸੂਆ ਹੈ।
ਕੰਪਲੀਟ ਹੈ।
ਫਿਰ ਵੀ ਇਹਨਾਂ ਨੇ ਸੂਆ ਖੋਲ੍ਹਣਾ, ਇਹਨਾਂ ਬੰਨ ਤੋੜਨਾ ਇਹਨਾਂ ਨੇ ਨਹੀਂ ਸਮਝਿਆ ਇਹਨਾਂ ਨੇ।
ਇਹ ਬੰਨ ਲਾਤਾ, ਸੂਆ 3-4 ਕਿਲੋਮੀਟਰ ਪੱਕਾ ਕੰਪਲੀਟ ਹੈ। ਇਹ 1.5-2 ਮਹੀਨੇ ਹੋ ਗਏ ਕੰਪਲੀਟ ਹੋਏ ਨੂੰ, ਅੱਗੇ ਕਿਸੇ ਦੇ ਮੋਘਾ ਨਹੀਂ ਲਾਇਆ।
ਤੇ ਸਫਾਈ ਦਾ ਵੀ ਅੱਗੇ ਇਹਨਾਂ ਨੇ ਕੋਈ ਨਹੀਂ ਕੀਤੀ ਸਫਾਈ ਵੀ।
ਮੋਘਾ ਹੀ ਨਹੀਂ ਜੀ ਲਾਇਆ ਅੱਗੇ ਕਿਸੇ ਦਾ, ਪੁਆਇੰਟ ਛੱਡੇ ਹੋਏ ਆ।
ਪੁਆਇੰਟ ਛੱਡੇ ਹੋਏ ਨੇ, ਮੋਘੇ ਨਹੀਂ ਲਾਏ।
ਹਾਂ, 2-3 ਮਹੀਨੇ ਹੋ ਗਏ ਕੰਪਲੀਟ ਹੋਏ ਨੂੰ, ਪਰ ਕੋਈ ਮੋਘਾ ਨਹੀਂ ਅੱਗੇ।
ਅੱਗੇ ਵੀ ਲੱਗਾ, ਉਹ ਵੇਖੋ ਬੰਨ। ਕਹਿੰਦੇ ਸੂਆ ਅੱਗੇ ਕੱਚਾ ਹੈ, ਤਾਂ ਨਹੀਂ ਪਾਣੀ ਛੱਡਿਆ। ਹਰੇਕ ਬੰਦਾ ਕਹਿੰਦਾ ਹੈ। ਜੇ ਲੋਕ ਕਹਿੰਦੇ ਨੇ ਤਾਂ ਵੀ ਉਹ ਲਾਲਗੜ੍ਹ ਵਾਲੇ, ਮੈਂ ਕਿਹਾ ਯਾਰ ਅਸੀਂ
ਦੇਖ ਸਕਦੇ ਹੋ ਅੱਗੇ ਸੈਂਕੜੇ ਕਿਸਾਨਾਂ ਦੀ ਜ਼ਮੀਨਾਂ ਹਨ ਜਿਨ੍ਹਾਂ ਨੂੰ ਅੱਜ ਹਲੇ ਵੀ ਇਸ ਟਾਈਮ ਪਾਣੀ ਤੋਂ ਵਾਂਝੇ ਹਨ ਤੇ ਦੋਵਾਂ ਪਾਸੇ ਬੰਨ ਲੱਗਾ ਹੋਇਆ ਹੈ। ਕਿਸ ਤਰ੍ਹਾਂ ਪਾਣੀ ਪਹੁੰਚੇਗਾ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਇੱਧਰ ਵੀ ਬੰਨ ਲੱਗਾ ਹੈ, ਸੱਜੇ ਵੀ, ਖੱਬੇ ਵੀ, ਸੱਜੇ ਪਾਸੇ ਵੀ ਬੰਨ ਤੁਹਾਨੂੰ ਦਿਖਾ ਰਹੇ ਹਾਂ ਤੇ ਸੂਇਆਂ ਦੀ ਕੋਈ ਸਫਾਈ ਨਹੀਂ ਕੀਤੀ ਗਈ। ਦਿਖਾ ਰਹੇ ਹਾਂ ਕਿ ਵੀ ਸੂਏ ਇੱਧਰ ਵੀ ਬੰਨ ਲਾਇਆ ਹੋਇਆ ਹੈ ਆਪਣੇ ਕੁਝ ਹੀ ਕਿਸਾਨਾਂ ਨੂੰ ਪਾਣੀ ਦੇਣ ਲਈ। ਇਹਦੀ ਵੀ ਜਾਂਚ ਕਰਵਾਈ ਜਾਵੇ, ਕਿਹੜੀ ਗੱਲੋਂ ਇਹ ਸੂਏ ਬੰਦ ਕੀਤੇ ਗਏ ਹਨ ਤੇ ਅੱਜ ਹੀ ਪਾਣੀ ਦਿੱਤਾ ਗਿਆ ਤੇ ਅੱਜ ਹੀ ਪਹਿਲੇ ਦਿਨ ਹੀ ਬੰਦ ਕੀਤੇ ਗਏ ਹਨ, ਜਦ ਕਿ ਇੱਥੋਂ ਬੈਲਦਾਰ ਵੀ ਲੰਘਦੇ ਰਹਿੰਦੇ ਹਨ ਤੇ ਕੋਈ ਉਹਨਾਂ ਨੇ ਸਫਾਈ ਕਰਨਾ ਵੀ ਮੁਨਾਸਿਬ ਨਹੀਂ ਸਮਝ ਰਹੇ। ਕੈਮਰਾਮੈਨ ਇਕਬਾਲ ਸਿੰਘ ਦੇ ਨਾਮ ਪ੍ਰੇਮ ਵਧਵਾ ਦੀ ਹਲਚਲ ਨਿਊਜ਼ ਦੀ ਰਿਪੋਰਟ।